Firozpur Malawala ਦੀ ਸੜਕ ਦਾ ਨਿਰਮਾਣ ਹੁੰਦਾ ਸੀ, ਨਿਰਮਾਣ ਵੀ ਜਿਹੜਾ ਉਹ ਰੁਕਿਆ ਹੋਇਆ ਦਿਖਾਈ ਦੇ ਰਿਹਾ। ਕਈ ਜਗ੍ਹਾ ਦੇ ਉੱਤੇ ਟੋਏ ਟਿੱਬੇ ਇੰਨੇ ਨੇ ਵੀ ਲੋਕਾਂ ਨੂੰ ਲੰਘਣਾ ਟੱਪਣਾ ਹੀ ਬੜਾ ਮੁਸ਼ਕਲ ਹੋ ਜਾਂਦਾ ਤੇ ਲੋਕਾਂ ਦੇ ਜਿਨ੍ਹਾਂ ਦੇ ਘਰ ਹੈ ਉਹ ਘਰਾਂ ਦੇ ਵਿੱਚ ਅੰਦਰ ਬੈਠਣਾ ਹੀ ਇੰਨਾ ਮੁਸ਼ਕਲ ਹੋ ਜਾਂਦਾ। ਲੇਕਿਨ ਅਜੇ ਤੱਕ ਇਹ ਸੜਕ ਜਿਹੜੀ ਆ ਪੂਰੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੋਈ। ਭਾਵੇਂ ਇਹਦੇ ਤੇ ਰੋੜੀ ਜਿਹੜੀ ਆ ਉਹ ਜ਼ਰੂਰ ਪਾਈ ਹੋਈ ਆ, ਲੇਕਿਨ ਹਜੇ ਤੱਕ ਸੜਕ ਨੂੰ ਜਿਹੜਾ ਪੂਰੀ ਤਰ੍ਹਾਂ ਨਿਰਮਾਣ ਨਹੀਂ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਤੇ ਲੋਕਾਂ ਦੀ ਮੰਗ ਹੈ ਵੀ ਇਹ ਸੜਕ ਜਿਹੜਾ ਜਲਦੀ ਤੋਂ ਜਲਦੀ ਬਣਨੀ ਚਾਹੀਦੀ, ਕਿਉਂਕਿ ਰਾਹਗੀਰਾਂ ਵਾਸਤੇ ਬਹੁਤ ਵੱਡੀਆਂ ਮੁਸ਼ਕਲਾਂ ਇਹ ਖੜੀਆਂ ਕਰਦੀਆਂ। ਕੋਈ ਕਈ ਵਾਰੀ ਐਕਸੀਡੈਂਟ ਦੇ ਕਾਰਨ ਵੀ ਜਿਹੜੀਆਂ ਇਹ ਸੜਕਾਂ ਬਣਦੀਆਂ ਜਾ ਰਹੀਆਂ ਨੇ। ਫਿਰ ਇਹ ਕੀ ਹਾਲਾਤ ਨੇ ਸੜਕ ਦੇ ਤੇ ਕਿੱਥੋਂ ਦੀ ਕਿੱਥੇ ਜਾਂਦੀ ਹੈ?
ਵੀਰੇ, ਬਹੁਤ ਹਾਲਾਤ ਮਾੜੇ ਨੇ ਇੱਥੇ। ਘੱਟਾ ਨਿਰਾ ਰਹਿੰਦਾ ਘਰ ਦੇ ਬਾਹਰ। ਜਦੋਂ ਵੀ ਘਰ ਦਾ ਗੇਟ ਬੰਦ ਰੱਖਣਾ ਪੈਂਦਾ, ਵੱਟਾ ਉੱਡ ਕੇ ਵੱਜ ਸਕਦਾ ਵਾ। ਘੱਟਾ ਬਹੁਤ ਆਉਂਦਾ ਘਰ 'ਚ।
ਵੱਟੇ ਉੱਡ ਉੱਡ ਕੇ ਵੱਜਦੇ ਆ, ਅਸੀਂ ਕੰਮ ਕਰੀਦਾ।
ਕਿੰਨੀ ਕੁ ਦੇਰ ਹੋ ਗਈ ਹੈ?
ਇਹਨੂੰ ਹੋ ਗਿਆ ਜੀ ਘੱਟੋ ਘੱਟ ਅੱਠ ਨੌਂ ਮਹੀਨੇ ਹੋ ਗਿਆ ਮਿੱਟੀ ਪਾਈ ਨੂੰ। ਉਹ ਤੋਂ ਪਹਿਲਾਂ ਸਾਲ ਹੋ ਗਿਆ ਕਿ ਜਦੋਂ ਦੀ ਮਿ- ਪੱਟ ਕੇ ਲਗਾਇਆ ਸੜਕ ਸਾਰੀ।
ਹੂੰ ਤੇ ਕਾਰਨ ਕੀ ਵੀਰੇ ਵੀ ਇੱਥੇ ਮਤਲਬ ਕਈ ਐਕਸੀਡੈਂਟ ਦੇ ਕਾਰਨ ਵੀ ਬਣਦੀਆਂ ਹੋਣੀਆਂ?
ਹਾਂਜੀ।
ਬਹੁਤ ਜ਼ਿਆਦਾ ਨੁਕਸਾਨ ਇੱਥੇ ਸਾਡੇ ਹੀ ਹੋਣ ਡਿਆ ਨੇ।
ਹਾਂਜੀ, ਐਕਸੀਡੈਂਟ ਹੁੰਦੇ ਬਹੁਤ ਜੀ। ਬਹੁਤ ਨੁਕਸਾਨ ਹੁੰਦਾ ਜੀ ਇੱਥੇ। ਹੁਣ ਪਿੱਛੇ ਪੁਲ ਵੀ ਡਿੱਗਾ, ਤੁਹਾਨੂੰ ਪਤਾ, ਉਹੀ ਠੇਕੇਦਾਰ ਇਹਦੇ ਕੰਮ ਕਰ ਹੀ ਨਹੀਂ ਰਹੇ।
ਹੂੰ
ਬਹੁਤ ਖਰਾਬੀ ਇੱਥੇ ਤਾਂ ਜੀ।
ਤੁਸੀਂ ਸਮਝ ਸਕਦੇ ਹੋ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ। ਤੇ ਭੈਣ ਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕਿੰਨੀਆਂ ਮੁਸ਼ਕਲਾਂ ਹੈ ਸੜਕ ਤੋਂ?
ਵੀਰ ਜੀ, ਸਾਨੂੰ ਬਹੁਤ ਮੁਸ਼ਕਲ ਆ ਰਹੀ। ਸਾਡੇ ਬੱਚੇ ਜਾਂਦੇ ਆ ਸਕੂਲ, ਕਾਲਜ ਜਾਂਦੇ ਪੜਨ। ਇਹ ਵੀ ਨ- ਅਸੀਂ ਡਰਦੇ ਇਹਨਾਂ ਨੂੰ ਮੋਟਰਸਾਈਕਲ ਨਹੀਂ ਦਿੰਦੇ, ਬੱਸ ਤੇ ਭੇਜਦੇ ਆ। ਜੇ ਜਾਂਦੇ ਆ ਤੇ ਇੱਥੋਂ ਜਾਂਦਿਆਂ ਜਾਂਦਿਆਂ ਇੰਨੀ ਬੁਰੀ ਹਾਲਤ ਹੋ ਜਾਂਦੀ, ਬੱਚਿਆਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਫਿਰ ਅਸੀਂ ਇੱਥੇ ਬੂਹੇ ਅੱਗੇ ਕੰਮ ਕਰਦੇ ਆ, ਸਾਡੇ ਘਰੇ ਜਾਂਦੇ ਰੋੜੇ ਇੱਥੋਂ ਵੱਜ ਉੱਡ ਉੱਡ ਕੇ ਸਾਡੇ ਬੂਹਿਆਂ ਨਾਲ ਵੱਜਦੇ ਨੇ। ਅਸੀਂ ਹਰ ਟਾਈਮ ਬੂਹਾ ਢੋ ਕੇ ਰੱਖਦੇ ਆ ਵੀ ਸਾਡੇ ਕਿਤੇ ਵੱਜ ਨਾ ਜਾਵੇ। ਇੰਨੀ ਤੇਜ਼ ਪੱਥਰ, ਇੰਨੇ ਇੰਨੇ ਮੋਟੇ ਪੱਥਰ ਨੇ, ਤੁਸੀਂ ਆਪ ਹੀ ਸਿਆਣੇ ਪਤਾ। ਹਾਂਜੀ, ਬਹੁਤ ਨੁਕਸਾਨ ਕਰ ਸਕਦੇ ਨੇ।
ਨੁਕਸਾਨ ਕਰ ਸਕਦੇ ਹੋ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਸੜਕ ਬਣ ਜਾਵੇ ਤੇ ਅਸੀਂ ਸੌਖੇ ਹੋ ਜਾਈਏ। ਬਹੁਤ ਸਾਨੂੰ ਹਾਲਾਤ ਮਾੜੇ ਹੋਏ ਪਏ ਸਾਡੇ।
ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਦੇਖੋ ਫਿਰ ਅਸੀਂ ਦਿਖਾਉਂਦੇ ਹਾਂ ਵੀ ਸੜਕਾਂ ਦੇ ਵਿੱਚ ਕਿੰਨੀ ਕਿੰਨੀ ਮਿੱਟੀ ਜਿਹੜੀ ਆ ਉੱਡਦੀ ਹੋਈ ਦਿਖਾਈ ਦੇ ਰਹੀ ਆ, ਰੋੜੀ ਪਈ ਹੋਈ ਆ ਜੋ ਉੱਡ ਉੱਡ ਕੇ ਲੋਕਾਂ ਦੇ ਬੂਹਿਆਂ ਤੱਕ ਵੱਜਦੀ ਆ, ਜਿਨ੍ਹਾਂ ਦੇ ਪਰਿਵਾਰਾਂ ਦੇ ਘਰ ਜਿਹੜੇ ਇੱਥੇ ਮੌਜੂਦ ਨੇ ਤੇ ਜਾਂ ਫਿਰ ਜਿਹੜੇ ਰਾਹਗੀਰ ਨੇ ਲੰਘਦੇ ਟੱਪਦੇ ਆ ਉਹਨਾਂ ਦੇ ਜਿਹੜੇ ਵੀ ਵੱਜਦੇ ਹੋਈ ਇਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਸੜਕਾਂ ਦੇ ਹਾਲਾਤ ਵੇਖ ਲਓ ਵੀ ਆਹ ਜਿਹੜੀ ਸੜਕ ਆ ਇਹ Firozpur ਤੋਂ Malawala ਮੱਖੂ ਤੱਕ ਜਿਹੜੀ ਇਹ ਸੜਕ ਜਾਂਦੀ ਆ। ਬੜੀ ਕਹਿ ਸਕਦੇ ਆ ਵੀ ਕਈ ਵਾਰ ਹਰਮੰਦਰ ਸਾਹਿਬ ਨੇ ਜ- ਜ- ਹਰਮੰਦਰ ਸਾਹਿਬ ਜਾਣਾ ਹੋਵੇ ਲੋਕਾਂ ਨੇ ਤੇ ਇਹ ਸੜਕ ਤੋਂ ਹੀ ਜਿਹੜਾ ਜਾਂਦੇ ਨੇ ਤੇ ਲੇਕਿਨ ਉੱਥੇ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਇਹ ਤੁਸੀਂ ਸਮਝ ਹੀ ਸਕਦੇ ਹੋ ਕਿਵੇਂ ਦੇ ਹਾਲਾਤ ਨੇ। ਟੂ ਵੀਲਰ ਚਲਾਣੇ ਬਹੁਤ ਔਖੇ ਨੇ, ਫੋਰ ਵੀਲਰ ਵੀ ਇੱਥੇ ਜਿਹੜੇ ਚੱਲਦੇ ਆ ਉਹ ਬੜੀ ਮੁਸ਼ਕਲ ਦੇ ਨਾਲ ਚੱਲਦੇ ਆ, ਕਿਉਂਕਿ ਰਾਹਗੀਰ ਜਿਹੜੇ ਹੈਗੇ ਆ ਇਹਨਾਂ ਨੂੰ ਵੀ ਮੁਸ਼ਕਲਾਂ ਜਿਹੜੀਆਂ ਆਉਂਦੀਆਂ। ਵੀਰੇ, ਇੱਥੇ ਤੁਸੀਂ ਕਿੰਨੀ ਦੇਰ ਤੋਂ ਲੰਘਦੇ ਟੱਪਦੇ ਹੋ ਤੇ ਕੀ ਮੁਸ਼ਕਲ ਆਉਂਦੀ ਆ?
ਬਹੁਤ ਦੇਰ ਤੋਂ ਜੀ।
ਕੀ ਮੁਸ਼ਕਲ ਆਉਂਦੀ ਵੀਰੇ?
ਮੁਸ਼ਕਲ ਇਹੀ ਹੈ ਕਿ ਇੱਥੇ ਐਕਸੀਡੈਂਟ ਵੀ ਬਹੁਤ ਹੁੰਦੇ, ਸੜਕ ਕਾਰਨ ਖਰਾਬ ਕਰਨ ਤੋਂ।
ਹੂੰ
ਬਾਕੀ ਹੁਣ ਤੁਹਾਨੂੰ ਪਤਾ ਹੀ, ਜਿਹੜੇ ਉੱਡਦੇ ਰੋੜੇ ਗੱਡੀਆਂ ਲੰਘਦੀਆਂ ਵੱਜਦੇ ਨੇ, ਲੋਕਾਂ ਦੇ ਮੂੰਹਾਂ ਤੇ ਵੀ ਵੱਜਦੇ ਨੇ, ਹਨਾ ਜੀ।
ਹੂੰ ਹੂੰ
ਤੇ ਬਾਕੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਸੜਕ ਕਿੱਦਾਂ ਦੀ ਹੈ।
ਕੀ ਕ- ਬਣਦੀ ਕਿਉਂ ਨਹੀਂ ਪਈ? ਕੀ ਮ- ਮਗਰ ਤੁਹਾਨੂੰ ਕਾਰਨ ਨਜ਼ਰ ਆ ਰਿਹਾ ਵੀ ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ?
ਇਹ ਹੁਣ ਇਹ ਤਾਂ ਹੁਣ ਇਹਨਾਂ ਨੂੰ ਹੀ ਪਤਾ, ਹਨਾ ਜੀ, ਕਿਉਂ ਨਹੀਂ ਧਿਆਨ ਦਿੰਦੇ। ਬਾਕੀ ਹੁਣ ਵੇਖੋ, ਹੁਣ ਲੰਘਣ ਵਾਲੇ ਤਾਂ ਲੰਘੀ ਜਾਣਾ, ਹਨਾ। ਜੇ ਸੜਕ ਖਰਾਬ ਹੈ ਤੇ ਹੋਰ ਸੜਕ ਖਰਾਬ ਹੋਊਗੀ ਇਦੋਂ ਵੀ ਜ਼ਿਆਦਾ।
ਹੂੰ ਕਿਤੇ ਟੋਏ ਟਿੱਬੇ ਆ, ਕਿਤੇ ਰੋੜੀ ਪਾ ਕੇ ਛੱਡੀ ਹੋਈ ਆ, ਇਹ ਸੜਕ ਦਾ ਕੋਈ ਵਾਲੀ ਵਾਰਸੀ ਨਹੀਂ ਧਿਆਨ ਦੇ ਰਿਹਾ ਕੋਈ।
ਵੇਖੋ, ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ ਨਾ ਵੀ ਹੁਣ ਪਬਲਿਕ ਲੰਘਦੀ ਹੈ, ਹਨਾ, ਹੁਣ ਟੂਲ ਟੂਲ ਪਲਾਜ਼ਾ ਬਣਾ ਲਿਆ ਇਹਨਾਂ, ਹੁਣ ਇਹਨਾਂ ਨੂੰ ਇਹ ਚਾਹੀਦਾ, ਹੁਣ ਪੈਸੇ ਜਮ੍ਹਾਂ ਕੀਤੀ ਜਾਂਦੇ, ਹੁਣ ਇੱਥੇ ਵੀ ਲਾਉਣਾ।
ਹੂੰ ਤੁਸੀਂ ਦੇਖ ਸਕਦੇ ਹੋ ਵੀ ਕਿਤੇ ਰੋੜੀ ਆ ਪਾਈ ਹੋਈ ਹੈ ਸੜਕ ਦੇ ਉੱਤੇ ਤੇ ਕਿਤੇ ਟੋਏ ਟਿੱਬੇ ਇੰਨੇ ਨੇ ਵੀ ਸੜਕ ਤੋਂ ਜਿਹੜਾ ਨਿਕਲ ਨਿਕਲਣਾ ਹੀ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਜਿਹੜਾ ਹੋਇਆ ਪਿਆ। ਰਾਹਗੀਰ ਇੰਨੇ ਪਰੇਸ਼ਾਨ ਹੋਏ ਪਏ ਨੇ ਵੀ ਆਖਿਰ ਉਹਨਾਂ ਦੇ ਵੱਟੇ ਨੇ, ਰੋੜੀਆਂ ਜਿਹੜੀਆਂ ਉਹ ਜਿਹੜੀਆਂ ਉੱਡ ਉੱਡ ਕੇ ਜਾਂ ਕਿਸੇ ਟਾਇਰ ਗੱਡੀ ਦੇ ਥੱਲੇ ਰੋੜੀ ਜਦੋਂ ਆ ਜਾਂਦੀ ਹੈ ਤਿੱਖੀ ਜਿਹੜੀ ਆ, ਉਹ ਕਿਸੇ ਦੇ ਵੱਜਣ ਦਾ ਵੀ ਜਿਹੜਾ ਡਰ ਡਰ ਹੈਗਾ ਉਹ ਸਤਾਉਂਦਾ ਰਹਿੰਦਾ। ਖਾਸ ਤੌਰ ਤੇ ਉਹ ਪਰਿਵਾਰਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਅਮ, ਜਿਹੜੇ ਇੱਥੇ ਘਰ ਘਰ ਜਿਹੜੇ ਮੌਜੂਦ ਨੇ ਸੜਕ ਦੇ ਕਿਨਾਰੇ, ਜਿਨ੍ਹਾਂ ਦੇ ਘਰ ਨੇ, ਉਹਨਾਂ ਵਾਸਤੇ ਵੱਡੀਆਂ ਜਿਹੜੀਆਂ ਉਹ ਮੁਸ਼ਕਲਾਂ ਜਿਹੜੀਆਂ ਆਉਂਦੀਆਂ। ਇੱਥੇ ਵੀਰ ਵੀ ਜਿਹੜਾ ਇੱਥੇ ਲੰਘਦਾ ਹੋਇਆ ਉਹ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਮੁਸ਼ਕਲ ਦੇ ਨਾਲ ਜਿਹੜਾ ਇੱਥੋਂ ਲੰਘਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸੜਕ ਇੰਨੀ ਖਰਾਬ ਹੈ, ਇੱਥੇ ਚੱਲਣਾ ਹੀ ਬੜਾ ਮੁਸ਼ਕਲ ਹੋਇਆ ਪਿਆ। ਗੱਡੀਆਂ ਨੂੰ ਬਹੁਤ ਜਿਹੜੀ ਆ ਮੁਸ਼ਕਲ ਜਿਹੜੀ ਆ ਆ ਰਹੀ ਆ, ਜੋ ਦਰਸਾਉਂਦੀ ਆ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਵੱਲ ਪਹਿਲ ਦੇ ਆਧਾਰ ਤੇ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿੰਨੀਆਂ ਮੁਸ਼ਕਲਾਂ ਰਾਹਗੀਰਾਂ ਨੂੰ ਆ ਰਹੀਆਂ ਨੇ, ਉਹਨੀਆਂ ਮੁਸ਼ਕਲਾਂ ਸ਼ਾਇਦ ਹੀ ਕਿਸੇ ਨੂੰ ਆਉਂਦੀਆਂ ਹੋਣ। ਲੋਕ ਜਿਹੜੇ ਆ ਇੱਥੇ ਤੇ ਰੁਕ ਵੀ ਨਹੀਂ ਸਕਦੇ, ਇੰਨੀ ਹਾਲਾਤ ਹੈ ਵੀ ਨਾ ਜਿਹਨੇ ਕੋਈ ਜਲਦੀ ਹੋਵੇ, ਕਿਤੇ ਪਹੁੰਚਣਾ ਹੋਵੇ ਤੇ ਉੱਥੇ ਜਲਦੀ ਦੇ ਨਾਲ ਉਹ ਪਹੁੰਚ ਵੀ ਨਹੀਂ ਸਕਦੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਜਿਹੜੀ ਸੜਕ ਹੈ ਉਹ ਦਿਖਾਈ ਦੇ ਰਹੀ ਹੈ ਵੀ ਕਿਸ ਗੱਲ ਦੀ ਜਿਹੜਾ ਸੱਦਾ ਦੇ ਰਹੀ ਹੈ, ਕਿ ਨੁਕਸਾਨ ਕਿਸੇ ਦਾ ਹੋਵੇ ਇਸ ਗੱਲ ਨੂੰ ਸੱਦਾ ਦਿੱਤਾ ਜਾ ਰਿਹਾ, ਕੋਈ ਵੱਡਾ ਹਾਦਸਾ ਹੋਵੇ ਇਸ ਗੱਲ ਨੂੰ ਸੱਦਾ ਦਿੱਤਾ ਜਾ ਰਿਹਾ। ਆਖਿਰ ਪ੍ਰਸ਼ਾਸਨ ਲੋਕਾਂ ਵਾਸਤੇ ਬਣਿਆ ਹੁੰਦਾ, ਲੇਕਿਨ ਲੋਕਾਂ ਦੀ ਜੇ ਮੁਸ਼ਕਲਾਂ ਦਾ ਸਮਾਧਾਨ ਹੀ ਨਹੀਂ ਕਰਨਾ ਤੇ ਫਿਰ ਇਹੋ ਜਿਹੇ ਪ੍ਰਸ਼ਾਸਨ ਤੋਂ ਲੋਕ ਕੀ ਉਮੀਦ ਕਰ ਸਕਦੇ ਆ? ਤੁਸੀਂ ਸਮਝ ਸਕਦੇ ਹੋ ਵੀ ਹੁਣ ਜ਼ਰੂਰਤ ਹੈ ਇਹ ਜਿਹੜੀ ਫ- ਜਿਹੜੀ ਸੜਕ ਹੈ ਜਿੱਥੇ ਰੋੜੀ ਪਾਈ ਹੋਈ ਆ ਤੇ ਲੇਕਿਨ ਮਿੱਟੀ ਵੀ ਪਾਈ ਹੋਈ ਆ, ਲੇਕਿਨ ਹਜੇ ਇਹਨੂੰ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ, ਪੀਸੀ ਨਹੀਂ ਪਾਈ ਹੋਈ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਹੁਣ ਲੋਕਾਂ ਦੀ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਪੂਰੀ ਤਰ੍ਹਾਂ ਤਿਆਰ ਕੀਤਾ ਜਾਵੇ ਤਾਂ ਜੋ ਲੋਕ ਆਉਣ ਵਾਲੀਆਂ ਜਿਹੜੇ ਟਾਈਮ ਦੇ ਵਿੱਚ ਉਹਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਤੇ ਸੜਕ ਦੇ ਕਾਰਨ ਕੋਈ ਵੱਡਾ ਹਾਦਸਾ ਨਾ ਵਾਪਰੇ। Firozpur ਮੱਲਾ ਵਾਲੀ ਸੜਕ ਦਾ ਨਿਰਮਾਣ ਹੁੰਦਾ ਸੀ, ਨਿਰਮਾਣ ਵੀ ਜਿਹੜਾ ਉਹ ਰੁਕਿਆ ਹੋਇਆ ਦਿਖਾਈ ਦੇ ਰਿਹਾ। ਕਈ ਜਗ੍ਹਾ ਦੇ ਉੱਤੇ ਟੋਏ ਟਿੱਬੇ ਇੰਨੇ ਨੇ ਵੀ ਲੋਕਾਂ ਨੂੰ ਲੰਘਣਾ ਟੱਪਣਾ ਹੀ ਬੜਾ ਮੁਸ਼ਕਲ ਹੋ ਜਾਂਦਾ ਤੇ ਲੋਕਾਂ ਦੇ ਜਿਨ੍ਹਾਂ ਦੇ ਘਰ ਹੈ ਉਹ ਘਰਾਂ ਦੇ ਵਿੱਚ ਅੰਦਰ ਬੈਠਣਾ ਹੀ ਇੰਨਾ ਮੁਸ਼ਕਲ ਹੋ ਜਾਂਦਾ। ਲੇਕਿਨ ਹਜੇ ਤੱਕ ਇਹ ਸੜਕ ਜਿਹੜੀ ਆ ਪੂਰੀ ਤਰ੍ਹਾਂ ਬਣ ਕੇ ਤਿਆਰ ਨਹੀਂ ਹੋਈ। ਭਾਵੇਂ ਇਹਦੇ ਤੇ ਰੋੜੀ ਜਿਹੜੀ ਆ ਉਹ ਜ਼ਰੂਰ ਪਾਈ ਹੋਈ ਆ, ਲੇਕਿਨ ਹਜੇ ਤੱਕ ਸੜਕ ਨੂੰ ਜਿਹੜਾ ਪੂਰੀ ਤਰ੍ਹਾਂ ਨਿਰਮਾਣ ਨਹੀਂ ਕੀਤਾ ਗਿਆ, ਜਿਹਦੇ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਆ ਰਹੀਆਂ। ਤੇ ਲੋਕਾਂ ਦੀ ਮੰਗ ਹੈ ਵੀ ਇਹ ਸੜਕ ਜਿਹੜਾ ਜਲਦੀ ਤੋਂ ਜਲਦੀ ਬਣਨੀ ਚਾਹੀਦੀ, ਕਿਉਂਕਿ ਰਾਹਗੀਰਾਂ ਵਾਸਤੇ ਬਹੁਤ ਵੱਡੀਆਂ ਮੁਸ਼ਕਲਾਂ ਇਹ ਖੜੀਆਂ ਕਰਦੀਆਂ। ਕੋਈ ਕਈ ਵਾਰੀ ਐਕਸੀਡੈਂਟ ਦੇ ਕਾਰਨ ਵੀ ਜਿਹੜੀਆਂ ਇਹ ਸੜਕਾਂ ਬਣਦੀਆਂ ਜਾ ਰਹੀਆਂ ਨੇ। ਫਿਰ ਇਹ ਕੀ ਹਾਲਾਤ ਨੇ ਸੜਕ ਦੇ ਤੇ ਕਿੱਥੋਂ ਦੀ ਕਿੱਥੇ ਜਾਂਦੀ ਹੈ?
ਵੀਰੇ, ਬਹੁਤ ਹਾਲਾਤ ਮਾੜੇ ਨੇ, ਇੱਥੇ ਘੱਟਾ ਨਿਰਾ ਰਹਿੰਦਾ ਘਰ ਦੇ ਬਾਹਰ। ਜਦੋਂ ਵੀ ਘਰ ਦਾ ਗੇਟ ਬੰਦ ਰੱਖਣਾ ਪੈਂਦਾ, ਵੱਟਾ ਉੱਡ ਕੇ ਵੱਜ ਸਕਦਾ ਵਾ, ਘੱਟਾ ਬਹੁਤ ਆਉਂਦਾ ਘਰ 'ਚ।
ਵੱਟੇ ਉੱਡ ਉੱਡ ਕੇ ਵੱਜਦੇ ਆ, ਅਸੀਂ ਕੰਮ ਕਰੀਦਾ।
ਕਿੰਨੀ ਕੁ ਦੇਰ ਹੋ ਗਈ ਹੈ?
ਇਹਨੂੰ ਹੋ ਗਿਆ ਜੀ ਘੱਟੋ ਘੱਟ ਅੱਠ ਨੌ ਮਹੀਨੇ ਹੋ ਗਿਆ ਮਿੱਟੀ ਪਾਈ ਨੂੰ। ਉਹ ਤੋਂ ਪਹਿਲਾਂ ਸਾਲ ਹੋ ਗਿਆ ਕਿ ਜਦੋਂ ਦੀ ਮਿੱ- ਪੱਟ ਕੇ ਲਗਾਏ ਸੀ।
ਹੂੰ ਤੇ ਕਾਰਨ ਕੀ ਵੀਰੇ ਵੀ ਇੱਥੇ ਮਤਲਬ ਕਈ ਐਕਸੀਡੈਂਟ ਦੇ ਕਾਰਨ ਵੀ ਬਣਦੀਆਂ ਹੋਣੀਆਂ?
ਹਾਂਜੀ
ਬਹੁਤ ਜ਼ਿਆਦਾ ਨੁਕਸਾਨ ਇੱਥੇ ਸਾਡੇ ਹੀ ਹੋਣ ਡਿਆ ਨੇ।
ਹਾਂਜੀ, ਐਕਸੀਡੈਂਟ ਹੁੰਦੇ ਬਹੁਤ ਹੀ, ਬਹੁਤ ਨੁਕਸਾਨ ਹੁੰਦਾ ਜੀ ਇੱਥੇ। ਹੁਣ ਪਿੱਛੇ ਪੁਲ ਵੀ ਡਿੱਗਾ, ਤੁਹਾਨੂੰ ਪਤਾ, ਉਹੀ ਠੇਕੇਦਾਰ ਇਹਦੇ ਕੰਮ ਕਰ ਹੀ ਨਹੀਂ ਰਹੇ।
ਹੂੰ
ਬਹੁਤ ਖਰਾਬੀ ਇੱਥੇ ਤਾਂ ਜੀ।
ਤੁਸੀਂ ਸਮਝ ਸਕਦੇ ਹੋ ਲੋਕਾਂ ਦੀ ਜਿਹੜੀਆਂ ਮੁਸ਼ਕਲਾਂ। ਇੱਥੇ ਭੈਣ ਵੀ ਮੌਜੂਦ ਹੈ, ਇਹਨਾਂ ਨਾਲ ਗੱਲਬਾਤ ਕਰਦੇ ਆ। ਭੈਣ ਜੀ, ਕਿੰਨੀਆਂ ਮੁਸ਼ਕਲਾਂ ਹੈ ਸੜਕ ਤੋਂ?
ਵੀਰ ਜੀ, ਸਾਨੂੰ ਬਹੁਤ ਮੁਸ਼ਕਲ ਆ ਰਹੀ। ਸਾਡੇ ਬੱਚੇ ਜਾਂਦੇ ਆ ਸਕੂਲ, ਕਾਲਜ ਜਾਂਦੇ ਪੜਨ, ਇਹ ਵੀ ਨ- ਅਸੀਂ ਡਰਦੇ ਇਹਨਾਂ ਨੂੰ ਮੋਟਰਸਾਈਕਲ ਨਹੀਂ ਦਿੰਦੇ, ਬੱਸ ਤੇ ਭੇਜਦੇ ਆ। ਜੇ ਜਾਂਦੇ ਆ ਤੇ ਇੱਥੋਂ ਜਾਂਦਿਆਂ ਜਾਂਦਿਆਂ ਇੰਨੀ ਬੁਰੀ ਹਾਲਤ ਹੋ ਜਾਂਦੀ, ਬੱਚਿਆਂ ਦੇ ਕੱਪੜੇ ਵੀ ਖਰਾਬ ਹੋ ਜਾਂਦੇ ਨੇ। ਫਿਰ ਅਸੀਂ ਇੱਥੇ ਬੂਹੇ ਅੱਗੇ ਕੰਮ ਕਰਦੇ ਆ, ਸਾਡੇ ਘਰੇ ਜਾਂਦੇ ਰੋੜੇ ਇੱਥੋਂ ਵੱਜ ਉੱਡ ਉੱਡ ਕੇ ਸਾਡੇ ਬੂਹਿਆਂ ਨਾਲ ਵੱਜਦੇ ਨੇ। ਅਸੀਂ ਹਰ ਟਾਈਮ ਬੂਹਾ ਢੋ ਕੇ ਰੱਖਦੇ ਆ ਵੀ ਸਾਡੇ ਕਿਤੇ ਵੱਜ ਨਾ ਜਾਵੇ। ਇੰਨੀ ਤੇਜ਼ ਪੱਥਰ, ਇੰਨੇ ਇੰਨੇ ਮੋਟੇ ਪੱਥਰ ਨੇ, ਤੁਸੀਂ ਆਪ ਹੀ ਸਿਆਣੇ, ਪਤਾ ਵੀ। ਹਾਂਜੀ, ਬਹੁਤ ਨੁਕਸਾਨ ਕਰ ਸਕਦੇ ਨੇ।
ਨੁਕਸਾਨ ਕਰ ਸਕਦੇ ਹੋ। ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹੀ ਕਹਿੰਦੇ ਆ ਵੀ ਸਾਨੂੰ ਸੜਕ ਬਣ ਜਾਵੇ ਤੇ ਅਸੀਂ ਸੌਖੇ ਹੋ ਜਾਈਏ। ਬਹੁਤ ਸਾਨੂੰ ਹਾਲਾਤ ਮਾੜੇ ਹੋਏ ਪਏ ਸਾਡੇ।
ਤੁਸੀਂ ਦੇਖ ਸਕਦੇ ਹੋ ਵੀ ਤੁਹਾਨੂੰ ਇੱਕ ਵਾਰ ਫਿਰ ਅਸੀਂ ਦਿਖਾਉਂਦੇ ਆ ਵੀ ਸੜਕਾਂ ਦੇ ਵਿੱਚ ਕਿੰਨੀ ਕਿੰਨੀ ਮਿੱਟੀ ਜਿਹੜੀ ਆ ਉੱਡਦੀ ਹੋਈ ਦਿਖਾਈ ਦੇ ਰਹੀ ਆ, ਰੋੜੀ ਪਈ ਹੋਈ ਆ ਜੋ ਉੱਡ ਉੱਡ ਕੇ ਲੋਕਾਂ ਦੇ ਬੂਹਿਆਂ ਤੱਕ ਵੱਜਦੀ ਆ, ਜਿਨ੍ਹਾਂ ਦੇ ਪਰਿਵਾਰਾਂ ਦੇ ਘਰ ਜਿਹੜੇ ਇੱਥੇ ਮੌਜੂਦ ਨੇ ਤੇ ਜਾਂ ਫਿਰ ਜਿਹੜੇ ਰਾਹਗੀਰ ਨੇ ਲੰਘਦੇ ਟੱਪਦੇ ਆ, ਉਹਨਾਂ ਦੇ ਜਿਹੜੇ ਵੀ ਵੱਜਦੇ ਹੋਈ ਇਹ ਸਾਫ਼ ਤੌਰ ਤੇ ਦਿਖਾਈ ਦੇ ਰਿਹਾ। ਤੁਸੀਂ ਸੜਕਾਂ ਦੇ ਹਾਲਾਤ ਵੇਖ ਲਓ ਵੀ ਆਹ ਜਿਹੜੀ ਸੜਕ ਆ, ਇਹ Firozpur ਤੋਂ ਮੱਲਾ ਵਾਲੇ ਮੱਖੂ ਤੱਕ ਜਿਹੜੀ ਇਹ ਸੜਕ ਜਾਂਦੀ ਆ। ਬੜੀ ਕਹਿ ਸਕਦੇ ਆ ਵੀ ਕਈ ਵਾਰ ਹਰਮੰਦਰ ਸਾਹਿਬ ਨੇ ਜ- ਜ- ਹਰਮੰਦਰ ਸਾਹਿਬ ਜਾਣਾ ਹੋਵੇ ਲੋਕਾਂ ਨੇ ਤੇ ਇਹ ਸੜਕ ਤੋਂ ਹੀ ਜਿਹੜਾ ਜਾਂਦੇ ਨੇ, ਤੇ ਲੇਕਿਨ ਉੱਥੇ ਲੋਕਾਂ ਨੂੰ ਕਿੰਨੀਆਂ ਮੁਸ਼ਕਲਾਂ ਆਉਂਦੀਆਂ ਇਹ ਤੁਸੀਂ ਸਮਝ ਹੀ ਸਕਦੇ ਹੋ ਕਿਵੇਂ ਦੇ ਹਾਲਾਤ ਨੇ। ਟੂ ਵੀਲਰ ਚਲਾਣੇ ਬਹੁਤ ਔਖੇ ਨੇ, ਫੋਰ ਵੀਲਰ ਵੀ ਇੱਥੇ ਜਿਹੜੇ ਚੱਲਦੇ ਆ ਉਹ ਬੜੀ ਮੁਸ਼ਕਲ ਦੇ ਨਾਲ ਚੱਲਦੇ ਆ, ਕਿਉਂਕਿ ਰਾਹਗੀਰ ਜਿਹੜੇ ਹੈਗੇ ਆ ਇਹਨਾਂ ਨੂੰ ਵੀ ਮੁਸ਼ਕਲਾਂ ਜਿਹੜੀਆਂ ਆਉਂਦੀਆਂ। ਵੀਰੇ, ਇੱਥੇ ਤੁਸੀਂ ਕਿੰਨੀ ਦੇਰ ਤੋਂ ਲੰਘਦੇ ਟੱਪਦੇ ਹੋ ਤੇ ਕੀ ਮੁਸ਼ਕਲ ਆਉਂਦੀ ਆ?
ਬਹੁਤ ਦੇਰ ਤੋਂ ਜੀ।
ਕੀ ਮੁਸ਼ਕਲ ਆਉਂਦੀ ਵੀਰੇ?
ਮੁਸ਼ਕਲ ਇਹੀ ਹੈ ਕਿ ਇੱਥੇ ਐਕਸੀਡੈਂਟ ਵੀ ਬਹੁਤ ਹੁੰਦੇ ਸੜਕ ਕਾਰਨ, ਖਰਾਬ ਕਾਰਨ ਤੋਂ।
ਹੂੰ
ਬਾਕੀ ਹੁਣ ਤੁਹਾਨੂੰ ਪਤਾ ਹੀ ਜਿਹੜੇ ਉੱਡਦੇ ਰੋੜੇ ਗੱਡੀਆਂ ਲੰਘਦੀਆਂ ਵੱਜਦੇ ਨੇ, ਲੋਕਾਂ ਦੇ ਮੂੰਹਾਂ ਤੇ ਵੀ ਵੱਜਦੇ ਨੇ, ਹਨਾ ਜੀ।
ਹੂੰ ਹੂੰ
ਤੇ ਬਾਕੀ ਹੁਣ ਤੁਸੀਂ ਆਪ ਹਿਸਾਬ ਲਾ ਲਓ ਸੜਕ ਕਿੱਦਾਂ ਦੀ ਹੈ।
ਕੀ ਕ- ਬਣਦੀ ਕਿਉਂ ਨਹੀਂ ਪਈ? ਕੀ ਮ- ਮਗਰ ਤੁਹਾਨੂੰ ਕਾਰਨ ਨਜ਼ਰ ਆ ਰਿਹਾ ਵੀ ਕਿਉਂ ਨਹੀਂ ਇਹਦੇ ਵੱਲ ਧਿਆਨ ਦਿੱਤਾ ਜਾ ਰਿਹਾ?
ਇਹ ਹੁਣ ਇਹ ਤਾਂ ਹੁਣ ਇਹਨਾਂ ਨੂੰ ਹੀ ਪਤਾ ਹਨਾ ਜੀ ਕਿਉਂ ਨਹੀਂ ਧਿਆਨ ਦਿੰਦੇ। ਬਾਕੀ ਹੁਣ ਵੇਖੋ, ਹੁਣ ਲੰਘਣ ਵਾਲੇ ਤਾਂ ਲੰਘੀ ਜਾਣਾ ਹਨਾ, ਜੇ ਸੜਕ ਖਰਾਬ ਹੈ ਤੇ ਹੋਰ ਸੜਕ ਖਰਾਬ ਹੋਊਗੀ ਇਦੋਂ ਵੀ ਜ਼ਿਆਦਾ।
ਹੂੰ ਕਿਤੇ ਟੋਏ ਟੱਬੇ ਆ, ਕਿਤੇ ਰੋੜੀ ਪਾ ਕੇ ਛੱਡੀ ਹੋਈ ਆ, ਇਹ ਸੜਕ ਦਾ ਕੋਈ ਵਾਲੀ ਵਾਰਸੀ ਨਹੀਂ ਧਿਆਨ ਦੇ ਰਿਹਾ ਕੋਈ।
ਵੇਖੋ, ਇਹ ਤਾਂ ਹੁਣ ਇਹਨਾਂ ਨੂੰ ਚਾਹੀਦਾ ਨਾ ਵੀ ਹੁਣ ਪਬਲਿਕ ਲੰਘਦੀ ਹੈ ਹਨਾ, ਹੁਣ ਟੂਲ ਟੂਲ ਪਲਾਜ਼ਾ ਬਣਾ ਲਿਆ ਇਹਨਾਂ, ਹੁਣ ਇਹਨਾਂ ਨੂੰ ਇਹ ਚਾਹੀਦਾ ਹੁਣ ਪੈਸੇ ਜਮ੍ਹਾਂ ਕੀਤੀ ਜਾਂਦੇ, ਹੁਣ ਇੱਥੇ ਵੀ ਲਾਉਣਾ।
ਹੂੰ ਤੁਸੀਂ ਦੇਖ ਸਕਦੇ ਹੋ ਵੀ ਕਿਤੇ ਰੋੜੀ ਆ ਪਾਈ ਹੋਈ ਹੈ ਸੜਕ ਦੇ ਉੱਤੇ ਤੇ ਕਿਤੇ ਟੋਏ ਟਿੱਬੇ ਇੰਨੇ ਨੇ ਵੀ ਸੜਕ ਤੋਂ ਜਿਹੜਾ ਨਿਕਲ ਨਿਕਲਣਾ ਹੀ ਜਿਹੜਾ ਬਹੁਤ ਜ਼ਿਆਦਾ ਮੁਸ਼ਕਲ ਜਿਹੜਾ ਹੋਇਆ ਪਿਆ। ਰਾਹਗੀਰ ਇੰਨੇ ਪਰੇਸ਼ਾਨ ਹੋਏ ਪਏ ਨੇ ਵੀ ਆਖਿਰ ਉਹਨਾਂ ਦੇ ਵੱਟੇ ਨੇ, ਰੋੜੀਆਂ ਜਿਹੜੀਆਂ ਉਹ ਜਿਹੜੀਆਂ ਉੱਡ ਉੱਡ ਕੇ ਜਾਂ ਕਿਸੇ ਟਾਇਰ ਗੱਡੀ ਦੇ ਥੱਲੇ ਰੋੜੀ ਜਦੋਂ ਆ ਜਾਂਦੀ ਹੈ, ਉਹ ਤਿੱਖੀ ਜਿਹੜੀ ਆ ਉਹ ਕਿਸੇ ਦੇ ਵੱਜਣ ਦਾ ਵੀ ਜਿਹੜਾ ਡਰ ਡਰ ਹੈਗਾ ਉਹ ਸਤਾਉਂਦਾ ਰਹਿੰਦਾ। ਖਾਸ ਤੌਰ ਤੇ ਉਹ ਪਰਿਵਾਰਾਂ ਵਾਸਤੇ ਜਿਨ੍ਹਾਂ ਦੇ ਪਰਿਵਾਰ ਅਮ, ਜਿਹੜੇ ਇੱਥੇ ਘਰ ਘਰ ਜਿਹੜੇ ਮੌਜੂਦ ਨੇ ਸੜਕ ਦੇ ਕਿਨਾਰੇ, ਜਿਨ੍ਹਾਂ ਦੇ ਘਰ ਨੇ, ਉਹਨਾਂ ਵਾਸਤੇ ਵੱਡੀਆਂ ਜਿਹੜੀਆਂ ਉਹ ਮੁਸ਼ਕਲਾਂ ਜਿਹੜੀਆਂ ਆਉਂਦੀਆਂ। ਇੱਥੇ ਵੀਰ ਵੀ ਜਿਹੜਾ ਇੱਥੇ ਲੰਘਦਾ ਹੋਇਆ ਉਹ ਦਿਖਾਈ ਦੇ ਰਿਹਾ। ਤੁਸੀਂ ਦੇਖ ਸਕਦੇ ਹੋ ਵੀ ਕਿੰਨੀ ਮੁਸ਼ਕਲ ਦੇ ਨਾਲ ਜਿਹੜਾ ਇੱਥੋਂ ਲੰਘਦਾ ਹੋਇਆ ਦਿਖਾਈ ਦੇ ਰਿਹਾ, ਕਿਉਂਕਿ ਸੜਕ ਇੰਨੀ ਖਰਾਬ ਹੈ, ਇੱਥੇ ਚੱਲਣਾ ਹੀ ਬੜਾ ਮੁਸ਼ਕਲ ਹੋਇਆ ਪਿਆ।
ਗੱਡੀਆਂ ਵਾਲਿਆਂ ਨੂੰ ਬਹੁਤ ਜਿਹੜੀ ਆ ਮੁਸ਼ਕਲ ਜਿਹੜੀ ਆ ਆ ਰਹੀ ਆ, ਜੋ ਦਰਸਾਉਂਦੀ ਆ ਵੀ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਸ ਵੱਲ ਪਹਿਲ ਦੇ ਆਧਾਰ ਤੇ ਜਿਹੜਾ ਧਿਆਨ ਦੇਣਾ ਚਾਹੀਦਾ, ਕਿਉਂਕਿ ਜਿੰਨੀਆਂ ਮੁਸ਼ਕਲਾਂ ਰਾਹਗੀਰਾਂ ਨੂੰ ਆ ਰਹੀਆਂ ਨੇ, ਉਹਨੀਆਂ ਮੁਸ਼ਕਲਾਂ ਸ਼ਾਇਦ ਹੀ ਕਿਸੇ ਨੂੰ ਆਉਂਦੀਆਂ ਹੋਣ। ਲੋਕ ਜਿਹੜੇ ਆ ਇੱਥੇ ਇਹ ਰੁਕ ਵੀ ਨਹੀਂ ਸਕਦੇ, ਇਹ ਨਹੀਂ ਹਾਲਾਤ ਹੈ ਵੀ ਨਾ ਜਿਹਨੇ ਕੋਈ ਜਲਦੀ ਹੋਵੇ, ਕਿਤੇ ਪਹੁੰਚਣਾ ਹੋਵੇ ਤੇ ਉੱਥੇ ਜਲਦੀ ਦੇ ਨਾਲ ਉਹ ਪਹੁੰਚ ਵੀ ਨਹੀਂ ਸਕਦੇ। ਇਹੋ ਜਿਹੇ ਹਾਲਾਤਾਂ ਦੇ ਵਿੱਚ ਇਹ ਜਿਹੜੀ ਸੜਕ ਹੈ ਉਹ ਦਿਖਾਈ ਦੇ ਰਹੀ ਹੈ ਵੀ ਕਿਸ ਗੱਲ ਦੀ ਜਿਹੜਾ ਸੱਦਾ ਦੇ ਰਹੀ ਹੈ, ਕਿ ਨੁਕਸਾਨ ਕਿਸੇ ਦਾ ਹੋਵੇ ਇਸ ਗੱਲ ਨੂੰ ਸੱਦਾ ਦਿੱਤਾ ਜਾ ਰਿਹਾ, ਕੋਈ ਵੱਡਾ ਹਾਦਸਾ ਹੋਵੇ ਇਸ ਗੱਲ ਨੂੰ ਸੱਦਾ ਦਿੱਤਾ ਜਾ ਰਿਹਾ। ਆਖਿਰ ਪ੍ਰਸ਼ਾਸਨ ਲੋਕਾਂ ਵਾਸਤੇ ਬਣਿਆ ਹੁੰਦਾ, ਲੇਕਿਨ ਲੋਕਾਂ ਦੀ ਜੇ ਮੁਸ਼ਕਲਾਂ ਦਾ ਸਮਾਧਾਨ ਹੀ ਨਹੀਂ ਕਰਨਾ ਤੇ ਫਿਰ ਇਹੋ ਜਿਹੇ ਪ੍ਰਸ਼ਾਸਨ ਤੋਂ ਲੋਕ ਕੀ ਉਮੀਦ ਕਰ ਸਕਦੇ ਆ? ਤੁਸੀਂ ਸਮਝ ਸਕਦੇ ਹੋ ਵੀ ਹੁਣ ਜ਼ਰੂਰਤ ਹੈ ਇਹ ਜਿਹੜੀ ਫ- ਜਿਹੜੀ ਸੜਕ ਹੈ ਜਿੱਥੇ ਰੋੜੀ ਪਾਈ ਹੋਈ ਆ ਤੇ ਲੇਕਿਨ ਮਿੱਟੀ ਵੀ ਪਾਈ ਹੋਈ ਆ, ਲੇਕਿਨ ਹਜੇ ਇਹਨੂੰ ਪੂਰੀ ਤਰ੍ਹਾਂ ਤਿਆਰ ਨਹੀਂ ਹੋਇਆ, ਪੀਸੀ ਨਹੀਂ ਪਾਈ ਹੋਈ, ਜਿਸ ਕਰਕੇ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਪਿਆ। ਹੁਣ ਲੋਕਾਂ ਦੀ ਮੰਗ ਹੈ ਵੀ ਇਹਨੂੰ ਜਲਦੀ ਤੋਂ ਜਲਦੀ ਪੂਰੀ ਤਰ੍ਹਾਂ ਤਿਆਰ ਕੀਤਾ ਜਾਵੇ ਤਾਂ ਜੋ ਲੋਕ ਆਉਣ ਵਾਲੀਆਂ ਜੇ ਟਾਈਮ ਦੇ ਵਿੱਚ ਉਹਨਾਂ ਨੂੰ ਹੋਰ ਮੁਸ਼ਕਲਾਂ ਦਾ ਸਾਹਮਣਾ ਨਾ ਕਰਨਾ ਪਵੇ ਤੇ ਸੜਕ ਦੇ ਕਾਰਨ ਕੋਈ ਵੱਡਾ ਹਾਦਸਾ ਨਾ ਵਾਪਰੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, dainiksavera, Firozpur.